ਖਨੌਰੀ ਬਾਰਡਰ ਦੀਆਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂਗੇ, ਜਿੱਥੇ ਕਿ ਇੱਕ ਪਾਣੀ ਦੀ ਟੈਂਕੀ ਅੱਗੇ ਲੈ ਕੇ ਬਾਰਡਰ ਦੇ ਉੱਪਰ ਗਿਆ ਟਰੈਕਟਰ ਬੁਰੀ ਤਰ੍ਹਾਂ ਤਰੀਕੇ ਦੇ ਨਾਲ ਫੋਰਸ ਦੇ ਵੱਲੋਂ ਨੁਕਸਾਨਿਆ ਗਿਆ ਹੈਗਾ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਵੇਂ ਟਰੈਕਟਰ ਦੇ ਚਾਰੇ ਟਾਇਰਾਂ ਦੀਆਂ ਜਿਹੜੀਆਂ ਟੂਟੀਆਂ ਨੇ ਉਹ ਵੱਢ ਦਿੱਤੀਆਂ ਗਈਆਂ ਨੇ। ਟੂਟੀਆਂ ਨੂੰ ਪੂਰੀ ਤਰ੍ਹਾਂ ਪੱਟ ਦਿੱਤਾ ਗਿਆ ਹੈਗਾ ਤੇ ਹਵਾ ਟਾਇਰਾਂ ਦੀ ਜਿਸ ਤੋਂ ਬਾਅਦ ਨਿਕਲ ਚੁੱਕੀ ਹੈ। ਬਿਲਕੁਲ ਨੁਕਸਾਨਿਆ ਗਿਆ ਟਰੈਕਟਰ ਹੈ। ਸੋਟੀਆਂ ਦੇ ਨਿਸ਼ਾਨ ਇੱਥੋਂ ਤੱਕ ਕਿ ਉੱਪਰੋਂ ਜਿਹੜੀਆਂ ਜਿੰਨੀਆਂ ਤਾਰਾਂ ਨੇ ਟਰੈਕਟਰ ਦੀਆਂ ਸਾਰੀਆਂ ਜਿਹੜੀਆਂ ਵੱਢ ਦਿੱਤੀਆਂ ਗਈਆਂ ਨੇ। ਨਾਲ ਹੀ ਜਿਹੜੀਆਂ ਟਰੈਕਟਰ ਦੀਆਂ ਲਾਈਟਾਂ ਨੇ ਉਹ ਸਾਰੀਆਂ ਲਾਈਟਾਂ ਭੰਨ ਦਿੱਤੀਆਂ ਗਈਆਂ ਨੇ। ਸਟੇਅਰਿੰਗ ਤੱਕ ਜਿਹੜਾ ਕੱਟ ਦਿੱਤਾ ਗਿਆ ਹੈਗਾ। ਹੁਣ ਜੇਕਰ ਅੰਦਾਜ਼ਾ ਲਾਇਆ ਜਾਵੇ ਤਾਂ ਡਾਂਗਾਂ ਦੇ ਨਾਲ ਜਿਹੜਾ ਸਟੇਅਰਿੰਗ ਨਹੀਂ ਪੱਟਦਾ ਹੈਗਾ, ਕਿਸੇ ਕਟਰ ਦੇ ਨਾਲ ਲੋਕ ਅੰਦਾਜ਼ਾ ਲਾ ਰਹੇ ਨੇ ਕਿ ਕਟਰ ਦੇ ਨਾਲ ਜਿਹੜਾ ਸਟੇਅਰਿੰਗ ਦੀ ਵੱਢ ਟੁੱਕ ਕੀਤੀ ਗਈ ਹੈ। ਇੱਥੋਂ ਤੱਕ ਜਿਹੜੀਆਂ ਤਾਰਾਂ ਵੀ ਵੱਢੀਆਂ ਗਈਆਂ ਨੇ, ਉਹਨਾਂ ਨੂੰ ਦੇਖ ਕੇ ਲੋਕ ਅੰਦਾਜ਼ਾ ਲਾ ਰਹੇ ਨੇ ਕਿ ਕਿਸੇ ਤਰ੍ਹਾਂ ਦਾ ਕੋਈ ਕਟਰ ਜਾਂ ਹਥਿਆਰ ਉਹਨਾਂ ਦੇ ਕੋਲ ਮੌਜੂਦ ਹੋ ਸਕਦਾ। ਤੁਸੀਂ ਤਸਵੀਰਾਂ ਦੇਖੋ ਕਿਸ ਤਰ੍ਹਾਂ ਡਾਂਗਾਂ ਸੋਟੀਆਂ ਦੇ ਨਿਸ਼ਾਨ ਟਰੈਕਟਰ ਦੀ ਬਾਡੀ ਦੇ ਉੱਪਰ ਨਜ਼ਰ ਆ ਰਹੇ ਨੇ। ਸੋ ਖਨੌਰੀ ਦੇ ਨਜ਼ਦੀਕ ਕਿਸਾਨ ਦਾ ਜਿਹੜਾ ਇਹ ਟਰੈਕਟਰ ਉਹ ਦੱਸਿਆ ਜਾ ਰਿਹਾ ਕਿ ਖਨੌਰੀ ਦੇ ਨਜ਼ਦੀਕ ਦਾ ਹੀ ਕਿਸਾਨ ਹੈ ਜੋ ਪਾਣੀ ਦੀ ਟੈਂਕੀ ਲੈ ਕੇ ਬਾਰਡਰ ਦੇ ਉੱਪਰ ਸੇਵਾ ਕਰਨ ਦੇ ਲਈ ਆਇਆ ਸੀ ਤੇ ਉਸ ਦਾ ਟਰੈਕਟਰ ਜਿਹੜਾ ਇਹ ਨੁਕਸਾਨਿਆ ਗਿਆ ਹੈਗਾ। ਸੋ ਨਾਲ ਹੀ ਟਰੈਕਟਰ ਦੇ ਉੱਪਰ ਲੱਗਿਆ ਹੋਇਆ ਜਿਹੜਾ ਸਮਾਨ ਹੈ ਉਹ ਚੋਰੀ ਕਰ ਲਿਆ ਗਿਆ, ਜਿਸ ਤਰ੍ਹਾਂ ਡੈਕ ਜਿਹੜਾ ਉਹ ਟਰੈਕਟਰ ਦਾ ਚੋਰੀ ਕਰ ਲਿਆ ਗਿਆ। ਹੋਰ ਵੀ ਸਮਾਨ ਜੇ ਛੋਟਾ ਮੋਟਾ ਡੈਕੋਰੇਸ਼ਨ ਦੇ ਲਈ ਕਿਸਾਨ ਵੱਲੋਂ ਲਾਇਆ ਗਿਆ ਸੀ ਤਾਂ ਸਾਰਾ ਸਮਾਨ ਚੋਰੀ ਕੀਤਾ ਗਿਆ ਗਾ। ਤੁਸੀਂ ਤਾਰਾਂ ਵੱਲ ਜੇਕਰ ਨਿਗਾਹ ਮਾਰੋਗੇ ਤਾਂ ਤੁਹਾਨੂੰ ਨਜ਼ਰ ਆਊਗਾ ਕਿ ਕਿਸੇ ਕਟਰ ਦੇ ਨਾਲ ਜਿਹੜੀਆਂ ਤਾਰਾਂ ਨੇ ਉਹ ਵੱਢੀਆਂ ਗਈਆਂ ਨੇ। ਸੋ ਜਿਹੜੇ ਕਿਸਾਨਾਂ ਨਾਲੋਂ ਤੇਜ਼ ਤਾਰ ਹਥਿਆਰ ਫੋਰਸ ਦੇ ਕੋਲੇ ਮੌਜੂਦ ਨੇ, ਜੋ ਹਰ ਵੇਲੇ ਕਿਸਾਨਾਂ ਦਾ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਨੁਕਸਾਨ ਜਿਹੜਾ ਉਹ ਕਰਦੇ ਰਹਿੰਦੇ ਨੇ।
ਜੈਮਲ ਸਿੰਘ ਆ, ਇੱਥੋਂ ਲੋਕਲ ਹੀ ਦੋ ਕਿਲੋਮੀਟਰ ਪਿੰਡ ਆ। ਇਹ ਪਾਣੀ ਵਾਲੀ ਅੱਗੇ ਟੈਂਕੀ ਲੈ ਕੇ ਗਿਆ ਸੀਗਾ ਵੀ ਜਿਹੜੇ ਅੱਗੋਂ ਗ੍ਰਨੇਡ ਆ ਰਹੇ ਸੀ, ਪਾਣੀ ਦੀ ਜ਼ਰੂਰਤ ਸੀ, ਅੱਖਾਂ ਮੱਚ ਰਹੀਆਂ ਸੀਗੀਆਂ। ਉਹ ਕਾਫੀ ਟਾਈਮ ਤੋਂ ਸੇਵਾ ਕਰ ਰਿਹਾ ਸੀ, ਪਰ ਉਧਰੋਂ ਜਿਹੜੇ ਪੁਲਿਸ ਕਰਮਚਾਰੀ ਔਰ ਸੀਆਰਪੀ ਵਾਲੇ ਆਏ ਔਰ ਉਹਨਾਂ ਨੇ ਬੁਰੇ ਬੁਰੇ ਤਰੀਕੇ ਨਾਲ ਟੁੱਟ ਭੱਜ ਕੀਤੀ ਆ। ਇਹਦੇ ਫਿਲਟਰ ਵਗੈਰਾ, ਨਿਊਜ਼ਲਾਂ, ਚਾਰੇ ਟਾਇਰ, ਸਟੀਅਰਿੰਗ, ਇਹਦਾ ਡੈਕ ਵੀ ਕੱਢ ਕੇ ਲੈ ਗਏ ਆ। ਜਿੰਨਾ ਹੋ ਸਕੇ ਇਹਨਾਂ ਤੋਂ ਨੁਕਸਾਨ ਉਹਨਾਂ ਨੇ ਕੀਤਾ ਤੇ ਇਹ ਤਾਂ ਬੜੀ ਮੁਸ਼ਕਲ ਜਾਨ ਬਚੀ, ਕੋ ਟਰੈਕਟਰ ਉਹਨੇ ਪਲਟਾ ਦੇਣਾ ਸੀਗਾ। ਹੁਣ ਟੋਚਨ ਪਾ ਕੇ ਇੱਥੇ ਲੈ ਕੇ ਆਏ।